ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਮੌਸਮ ਹੁਣ ਰੰਗੀਨ ਹੋਇਆ ਵਾ ਭਾਈ, ਗਰਮੀ ਹੋ ਗਈ ਬਹੁਤ ਜ਼ਿਆਦਾ। ਹੁਣ ਮਾਲਕ ਨੇ ਤਿੰਨ ਚਾਰ ਕੁ ਦਿਨ ਦਿੱਤੇ ਸਾਨੂੰ, ਥੋੜ੍ਹਾ ਜਿਹਾ ਮੀਂਹ ਤੇ ਪਰਹੇਜ਼ ਰੱਖਿਆ ਮਾਲਕ ਨੇ, ਹਨਾ। ਸਾਡਾ ਅਚਾਰ ਵਾਲਾ ਕੰਮ ਰਹਿ ਗਿਆ ਤਾਂ ਜੀ ਵਿਚਾਲੇ ਹੀ, ਜਿੱਦਾਂ ਤੁਸੀਂ ਦੇਖਿਆ ਹੀ ਆ। ਉਸ ਦਿਨ ਦੀ ਟਰਾਲੀ ਦੇਖ ਲਓ ਤੁਸੀਂ, ਅੱਜ ਮੁੱਕੀ ਆ। ਆ ਹੁਣ ਪੱਲੜ ਅੱਜ ਉਰੇ ਆਪਾਂ ਨੇ ਸੁੱਕਣਾ ਪਾਤਾ। ਮਤਲਬ ਪਹਿਲਾਂ ਤਾਂ ਅਸੀਂ ਪਾਉਣ ਲੱਗ ਗਏ ਨਿਰੀ ਓ ਮੱਕੀ, ਫਿਰ ਇੱਕ ਤਾਂ ਉਹਦੇ ਚ ਦਾਣਾ ਤਾ ਜੀ, ਦਾਣੇ ਕਰਕੇ ਉਦਾਂ ਵੀ ਫਿਰ ਨਿਰਾ ਹਰਾ ਵੀ ਤੁਹਾਨੂੰ ਪਤਾ ਖਰਾਬ ਕਰਦਾ ਹਨਾ, ਤਾਂ ਕਰਕੇ ਭਾਈ ਕੰਮ ਹੋ ਗਿਆ ਜੀ ਖਰਾਬ, ਡੰਗਰਾਂ ਨੂੰ ਲੱਗ ਗਈ ਮੋਕ। ਅਸੀਂ ਜ਼ਿਆਦਾ ਹੀ ਮਤਲਬ ਲੱਗ ਗਏ ਤੇ ਹਰਾ ਖੁੱਲ੍ਹਾ ਹੀ ਪਾਉਣ ਹਨਾ, ਫਿਰ ਉਹਦੇ ਕਰਕੇ ਭਾਈ ਕਰਨਾ ਪਿਆ ਜੀ ਪਰਹੇਜ਼, ਫਿਰ ਤੂੜੀ ਮਿਕਸ ਕਰਕੇ ਪਾਉਣ ਲੱਗ ਗਏ, ਤਾਂ ਕਰਕੇ ਜ਼ਿਆਦਾ ਦਿਨ ਲੰਘ ਗਏ ਟਰਾਲੀ ਨਾਲ। ਹਫ਼ਤਾ ਤਾਂ ਘੱਟੋ ਘੱਟ ਮੇਰੇ ਖਿਆਲ ਨਾਲ ਹੋ ਹੀ ਗਿਆ ਸ਼ਾਇਦ, ਹਫ਼ਤਾ ਨਹੀਂ ਤਾਂ 4-5 ਦਿਨ ਤਾਂ ਹੋ ਹੀ ਗਏ। ਫਿਰ ਵੀ ਚਲੋ ਮੁੱਕ ਗਈ ਟਾਈਮ ਜੇ ਨਾਲੇ ਹਨਾ, ਕਿਉਂਕਿ ਹੁਣ ਖਰਾਬ ਵੀ ਹੋਣ ਲੱਗ ਗਿਆ ਤਾਂ, ਕਾਲਾ ਜਿਹਾ ਹੋਣ ਲੱਗ ਗਿਆ ਤਾਂ, ਹੋਰੇ ਤਰ੍ਹਾਂ ਨਾ ਗਰਭ ਗਿਆ ਤਾਂ ਹਰਾ, ਤਾਂ ਕਰਕੇ। ਤੇ ਚਲੋ ਹੁਣ ਅੱਜ ਫਾਈਨਲੀ ਮੁੱਕ ਲਿਆ ਜੀ। ਹੁਣ ਗਿਆ ਵਾ ਬਿੱਟੂ ਮੱਕੀ ਵੱਢਣ, ਮੱਕੀ ਲਿਆ ਕੇ ਵੱਢ ਕੇ, ਜੇ ਹੁਣ ਮੌਸਮ ਮੀਂਹ ਨਾ ਪਵੇ ਇੱਕ ਦੋ ਦਿਨ, ਸਾਡਾ ਅਚਾਰ ਪੈ ਜਾਊਗਾ। ਜੇ ਨਾ ਹਟਿਆ ਮੀਂਹ, ਫੇਰ ਅਚਾਰ ਵਾਲਾ ਦਾ ਔਖਾ ਹੋ ਜਾਣਾ ਜੀ ਕੰਮ। ਫੇਰ ਤਾਂ ਜਾਂ ਤਾਂ ਛੱਲੀਆਂ ਤੋੜਨੀਆਂ ਪੈਣੀਆਂ, ਕੁਛ ਤਾਂ ਕਰਨੀ ਪੈਣਾ ਹਨਾ। ਤੇ ਉਹ ਹੈ ਦੋ ਨੋਟ ਲੈ ਭਾਈ, ਮੈਂ ਕਹਿੰਦਾ ਬਾਈ ਚੱਕ ਲੈ ਗਿਆ। ਆਹ ਦੇਖੋ ਸਿਸਟਮ, ਅੱਜ ਸਾਡੇ ਘਰਦਿਆਂ ਨੇ ਕਿਆ ਕਰਿਆ, ਮਸ਼ੀਨ ਦੇ ਵਿੱਚੇ ਮੇਰੇ ਪੈਸੇ ਧੋਤੇ। 500 ਰੁਪਈਆ ਤਾ ਜੀ ਵਿੱਚ, ਹੁਣ ਪੱਕਾ ਯਾਦ ਨਹੀਂ, 500 ਤਾਂ ਕਿ ਵੱਧ ਤਾ। ਤੇ ਆ ਇੱਕ ਆ 20 ਦਾ ਨੋਟ ਤਾਂ ਫਟ ਏ ਗਿਆ, ਇਹ ਤਾਂ ਜਮੇ ਹੀ। ਇਹ ਮੈਂ ਫਿਰ ਗੱਡੀ ਦੇ ਹੁਣ ਬੋਨਟ 'ਤੇ ਸੁੱਕਣੇ ਪਾਏ ਹੋਏ ਤੇ, ਕਿਉਂਕਿ ਇਹ ਗਰਮ ਵੀ ਬਹੁਤ ਆ ਇੱਕ ਤਾਂ, ਤਾਂ ਕਰਕੇ ਫਿਰ ਨੋਟ ਉੜੀ ਜਾਂਦੇ ਤੇ ਇਹ ਤਾਂ ਚਿਪਕ ਗਿਆ ਨਾਲੇ, ਆਹ ਵਾਲੇ ਉੜੀ ਜਾਂਦੇ ਤੇ ਇਹ ਮੈਂ ਇਹਦੇ ਥੱਲੇ ਦੱਬ ਤੇ, ਇਹ ਵੀ ਹੁਣ ਤਾਂ ਚਲੋ ਸੁੱਕ ਗਿਆ ਐਨ। ਤੇ 500 ਚੋਂ ਘਾਟਾ ਪੈ ਗਿਆ, ਇੱਥੇ ਨੋਟ ਪਏ ਤੇ 200 ਹੁਣ ਬਾਈ ਲੈ ਗਿਆ। ਤੇ 100 ਰੁਪਈਆ ਇੱਥੇ ਭਾਈ ਪਾਪਾ ਜੀ ਨੇ ਚੱਕ ਲਿਆ ਪਹਿਲਾਂ। ਚਲੋ ਪਾਪਾ ਜੀ ਨੂੰ ਆਪਾਂ ਕਹਿ ਨਹੀਂ ਸਕਦੇ ਕੁਛ ਹਨਾ, ਤੇ ਅਸੀਂ ਵੀ ਆਪਣੇ ਟਾਈਮ 'ਚ ਉਹਨਾਂ ਕੋਲੋਂ ਲੈ ਲੈ ਕੇ ਬਥੇਰੇ ਖਾਧੇ ਆ। ਤੇ ਆ 200 ਰੁਪਈਆ ਰਹਿ ਗਿਆ, 500 ਚੋਂ 200 ਪੱਲੇ ਪਿਆ, ਇੱਕ ਦੋ ਨੋਟ ਫਟ ਗਏ ਹਨਾ। ਚਲੋ ਕੋਈ ਗੱਲ ਨਹੀਂ। ਤੇ ਹੁਣ ਭਾਈ ਚੱਲੇ ਆ ਜੀ ਅੱਜ ਬੜੀ ਭੈਣ ਨੂੰ ਸੰਧਾਰਾ ਦੇਣ, ਹਨਾ। ਅੰਦਰ ਤਿਆਰੀ ਚੱਲ ਰਹੀ ਹੈ, ਤਿਆਰ ਹੋ ਰਹੀਆਂ ਮੈਡਮਾਂ ਹੈ ਤੇ ਟੌਰ ਕੱਢ ਰਹੀਆਂ ਪੂਰੀ। ਤੇ ਆ ਜਾਓ ਫਿਰ ਆਪਾਂ ਚੱਲਦੇ ਆਂ ਅੰਦਰ, ਦੇਖਦੇ ਆਂ ਭਾਈ ਅੰਦਰ ਜਾ ਕੇ। ਭਾਈ ਹੁਣ ਦੇਖਦੇ ਆਂ, ਕੁੰਡਾ ਲੱਗਿਆ ਹੋਇਆ, ਅੰਦਰ ਏਸੀ ਚੱਲਦਾ, ਬੈਠੀਆਂ ਮੈਡਮਾਂ ਆਰਾਮ ਨਾਲ। ਇੱਕ ਸਾਡਾ ਬੰਦਾ ਆ ਬੈਠਾ, ਉਹ ਸਿੱਧਾ ਹੋ ਕੇ ਬਹਿ ਜੇ ਕਰ ਕੁਰਸੀ ਪਰ ਤੂੰ। ਕਦੇ ਅੱਧਾ ਕੁ ਥੱਲੇ ਲਮਕ ਜਾਂਦਾ, ਅੱਧਾ ਕੁ ਉੱਪਰ ਹੋ ਜਾਂਦਾ ਹੈ। ਲਓ ਜੀ, ਇਹਦਾ ਬਸ ਆਹ ਚੀਜ਼ ਚਾਹੀਦੀ ਇਹਨੂੰ, ਲੈ, ਹੈਂ, ਹੋਰ ਕੁਝ ਨਹੀਂ ਚਾਹੀਦਾ ਇਹਨੂੰ। ਬਸ ਆਹ ਚੀਜ਼, ਚਾਹੇ ਸਾਰੀ ਦਿਹਾੜੀ ਨਾ ਇਹਨੂੰ ਛੇੜੋ ਉਰੇ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਦੱਸ ਬਾਈ, ਇਹ ਐਕਣਾ ਵਿੰਗਾ ਜਿਹਾ ਹੋ ਕੇ ਬੈਠਾ ਰਹਿਣਾ। ਤੇ ਚਲੋ ਹੁਣ ਚੱਲਦੇ ਆ ਜੀ ਅੰਦਰ, ਦੇਖੀਏ ਭਾਈ। ਉਹ ਆ ਜਾਈਏ ਭਾਈ।
ਨਹੀਂ ਨਹੀਂ, ਰਹਿ
ਹਾਂ, ਵਾਹ ਵੀ ਵਾਹ, ਕਿਆ ਬਾਤਾਂ ਏ, ਟੌਰਾਂ ਸ਼ੌਰਾਂ ਨਿਕਲ ਰਹੀਆਂ ਹੈ। ਆ ਕਿਆ ਏ? ਅੱਛਾ, ਵਾਹ।
ਇਹ ਗਲ ਚ ਪਾਉਣੇ ਵਾਲਾ।
ਠੀਕ ਆ, ਠੀਕ ਆ।
ਉਹ ਬੋਟੀ ਕਰ ਦਿੱਤੀ ਪਹਿਲੇ।
ਹਾਂ, ਪੁੱਟੀ ਚੱਲ ਰਹੀ ਆ, ਹੈਂ?
ਆਹ ਦੇਖ ਲਓ ਦੀਦੀ, ਏਦਾਂ ਬੋਲਦੀ ਆ।
ਓਏ,
ਆਏ ਨੀ ਮੁੰਡੇ ਕਰਦੇ।
ਕਿੰਨੀ ਮਹਿੰਗੀ ਆ, ਪਤਾ ਨਹੀਂ ਤੁਹਾਨੂੰ।
ਹਾਂ, ਪੁੱਟੀ।
ਬਹੁਤ ਮਹਿੰਗੀ ਆ।
ਹਾਂ,
ਹਾਂ।
ਬਹੁਤ ਮਹਿੰਗੀ।
ਬਹੁਤ ਮਹਿੰਗੀ ਆ। ਜਿਵੇਂ ਤੁਹਾਡਾ ਪੁੱਟੀ ਨਾਲ ਘਰ ਸਜਦਾ ਹੈ, ਉਵੇਂ ਹੀ ਸਮਝ ਲਓ ਅਸੀਂ ਸਜਦੀਆਂ, ਬਸ ਸਿੱਧੀ ਜੀ ਗੱਲ ਆ।
ਹਾਂ। ਹਾਂ। ਅੱਛਾ। ਠੀਕ ਆ।
ਮੈਂ ਕਰਦੀ ਤੀ, ਦੀਦੀ ਕਹਿੰਦੇ ਵੀ ਮੈਂ ਕਰਦੀ ਆ ਵੀ ਤੂੰ।
ਹੂੰ। ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਚੱਲੇ ਆ ਜੀ ਆਪਣੀ ਸਭ ਨਾਲੋਂ ਬੜੀ ਨਣਦ ਕੋਲ।
ਹਾਂ।
ਅੱਜ ਸਾਡਾ ਪਲਾਨ ਤਾਂ ਹੈ ਹੀ ਨਣਦ ਕੋਲ ਜਾਣ ਦਾ।
ਹਾਂ।
ਇਹਨੂੰ ਪਿਆਰ ਹੀ ਬਹੁਤ ਆਇਆ ਹੀ ਸਾਡੇ ਕੋਲ ਆ ਗਈ।
ਹਾਂ, ਇਹ ਭਾਈ
ਪਰ ਇਹ ਮੁੱਕਰ ਗਈ, ਕਹਿੰਦੀ ਮੈਂ ਉਹਦੇ ਤੇ ਸੰਧਾਰਾ ਨੀ ਲੈ ਕੇ ਜਾਣਾ, ਉੱਥੇ ਫੜਾ ਕੇ ਆਇਓ ਆਪਣਾ ਸਿੱਧੇ ਹੋ ਕੇ।
ਵੀ ਉੱਥੀ ਫੜਾ ਕੇ ਆਏ। ਨਹੀਂ ਚੱਲ ਗੱਲ ਵੀ ਠੀਕ ਆ, ਫਰਜ਼ ਬਣਦਾ ਸਾਡਾ ਜਾਣ ਦਾ।
ਹੋ ਗਿਆ ਬਸ।
ਹੋਰ ਦੀਦੀ ਠੀਕ ਆ ਹੁਣ ਭਾਈ ਸਿਹਤ ਤੇਰੀ?
ਨਹੀਂ, ਹਲੇ ਤਾਂ ਉਸ ਤਰ੍ਹਾਂ ਹੀ ਆ।
ਹਾਂ।
ਨਹੀਂ, ਰਾਤ ਜ਼ਿਆਦਾ ਹੋਣ ਲੱਗ ਗਿਆ ਸੀਗਾ ਕੱਲ ਦਰਦ,
ਥੋੜਾ ਜਿਹਾ ਕਹਿੰਦੀ ਹੁਣ
ਹੂੰ।
ਫਿਰ ਤਾਂ ਹੀ ਆਈ ਤੇ ਮੈਂ ਕਿਹਾ ਚਲ ਇੱਥੇ ਜੇ ਦਰਦ ਦੁਖ ਵੀ ਹੋਣਾ ਪੈ ਗਿਆ ਫਿਰ ਉੱਥੇ ਨੇੜੇ ਹੋਊਗੇ।
ਹਾਂ ਹਾਂ ਹਾਂ।
ਤਾਂ ਕਰਕੇ।
ਤਾਂ ਕਰਕੇ।
ਹੂੰ। ਚੱਲ ਕੋਈ ਨਾ, ਕੋਈ ਨਾ, ਉਰੇ ਆਏ ਆ ਵੀ ਨੇੜੇ ਆ, ਹਨਾ?
ਹਾਂ, ਉੱਥੇ ਦੂਰ ਪੈ ਜਾਂਦਾ, 1.5 ਘੰਟੇ ਦਾ ਰਸਤਾ ਹੈ।
ਜੇ ਕਿਤੇ ਰੱਬ ਨਾ ਕਰੇ, ਹਾਂ, ਜੇ ਰੱਬ ਨਾ ਕਰੇ ਕਿਤੇ ਚੱਲ ਬੰਦੇ ਨੂੰ ਜੇ ਜ਼ਿਆਦਾ ਦਰਦ ਹੁੰਦਾ ਹੋਵੇ, ਐਡਮਿਟ ਵੀ ਹੋਣਾ ਪੈਂਦਾ, ਹਨਾ?
ਹਾਂ,
ਤਾਂ ਉਰੇ ਕੋਲ ਤਾਂ ਹੈਗੇ ਸਾਰੇ ਜਣੇ।
ਕੋਲ ਤਾਂ ਹੈਗੇ ਹੋਰ।
ਚਲੋ ਇੱਕ ਮਹਾਰਾਜ ਨੇ ਸੁੱਖ ਰੱਖਿਆ, ਹੁਣ ਗਏ ਨਹੀਂ ਹਸਪੀਟਲ।
ਹਾਂ, ਬਚਾਅ ਹੋ ਗਿਆ। ਚਲੋ ਉੱਦਾਂ ਰਾਤ ਦਰਦ ਵੈਸੇ ਕਾਫੀ ਹੁੰਦਾ ਤਾ ਜੀ ਜਦੋਂ ਆਏ ਆ, ਤੇ ਫੇਰ ਦਰਦ ਥੋੜਾ ਜਿਹਾ ਦਬ ਗਿਆ।
ਠੀਕ ਆ।
ਇੱਕ ਦੀਦੀ ਹੋਰ ਗੱਲ ਆ, ਪਤਾ ਕਿਆ ਚੱਕਰ ਆ, ਹੁਣ ਜਿਹੜੀ 5 ਦਿਨ ਦੀ ਦਵਾਈ ਡਾਕਟਰ ਨੇ ਲਿਖੀ ਪਰਮਾਰ ਨੇ, ਉਹ ਅਸਲ 'ਚ ਆਪਾਂ ਨੂੰ ਉਹਨੇ ਹੁਣ ਹੌਲੀ ਹੌਲੀ ਅਸਰ ਕਰਨਾ।
ਹੂੰ। ਹੌਲੀ ਹੌਲੀ ਅਸਰ ਕਰਨਾ, ਹਾਂ।
ਹਾਂ।
ਕੱਲ ਤਾਂ ਹਜੇ ਇੱਕ ਦਿਨ ਹੋਇਆ ਤਾਂ ਆਪਾਂ ਨੂੰ ਲਈ ਨੂੰ ਦਵਾਈ।
ਕਹਿੰਦੇ ਉਹ ਤਾਂ ਹੀ ਗੱਲਾਂ ਏ ਵੀ ਦੁੱਖ ਆਂਦਾ ਘੋੜੇ ਟੋਰ ਜਾਂਦਾ ਜੂੰਦੀ ਤੋਰ ਆ, ਫਿਰ ਉਹ ਹੌਲੀ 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 ਆਰਾਮ ਆਣਾ ਬਸ।
ਹਾਂ, ਬਸ ਬਸ ਬਸ, ਉਹੀ ਗੱਲ ਆ ਨਾ, ਹੌਲੀ ਹੌਲੀ ਆਰਾਮ ਆਊਗਾ।
ਹਾਂ।
ਤੇ ਕੋਈ ਗੱਲ ਨਹੀਂ, ਹੋ ਜਾਣਾ ਸਹੀ, ਮਾਲਕ ਕਰੂੰਗਾ ਕਿਰਪਾ।
ਜਸ਼ਨ, ਉਹ ਵਧੀਆ ਲੱਗੂਗਾ ਉਹ ਪਾ।
ਕਿਹੜਾ?
ਆਹ ਹੁਣ ਮੈਂ
ਉਹਦੇ ਨਾਲ ਸੇਮ ਸੇਮ ਹੋ ਜਾਣਾ।
ਅੱਜ ਇਹਨਾਂ ਨੇ ਫੇਰ
ਆ ਦੇਖੋ ਬਾਈ, ਇਹ ਵੀ ਤਾਂ ਦੇਖੋ, ਥੋੜਾ ਜਿਹਾ ਅਲੱਗ ਤਾਂ ਰੱਖੂਗੇ।
ਉਹ ਵੀ ਤਾਂ ਹੈ ਮਲਟੀ ਕਲਰ ਦਾ।
ਆਹ ਤਾਂ ਬਹੁਤ ਬੜੇ ਆ।
ਨਾ, ਉਹ ਮਲਟੀ ਕਲਰ ਉਹ ਪਰ ਉਹ ਸਹਾਰੇ ਆ ਨਾ।
ਅੱਜ ਇਹਨਾਂ ਨੇ ਫੇਰ ਟੋਕਰੀਆਂ ਖੋਲ ਲੀਆਂ ਜੀ।
ਇਹ ਸਹਾਰੇ ਆ।
ਬੱਲਾ ਬੱਲਾ, ਮੈਂ ਤਾਂ ਹੈਰਾਨ ਆ ਕਿੰਨੇ ਆਪੇ ਇਹਨਾਂ ਕੋਲ ਹੈ। ਮੱਲਾ ਬੱਲਾ, ਲੈ ਦੱਸ,
ਸਾਰੇ ਜੀ ਇਹ ਜਾਂਦਾ ਜਦ ਰਵਿੰਦਰ ਮੈਨੂੰ ਵਿਆਹਣ ਆਇਆ ਤਾਂ
ਅੱਛਾ,
ਦੇਖ ਲਓ।
ਉਹਦੇ ਬਾਅਦ ਵਿਚਾਰਾ ਕਦੇ ਪਾਇਆ ਹੀ ਨਹੀਂ ਪਾਲਮਾ ਗਰੀਬ ਨੂੰ।
ਚਲ ਆ ਪਾ ਲਾ। ਹਾਂ,
ਮੈਂ ਕਹਿੰਦਾ ਐਂ ਕਰੀਏ, ਜਿਹੜੇ ਆਹੀ ਸੈੱਟ ਇੰਨੇ ਆ ਸੋਨੇ ਵਾਲੇ, ਵੇਚ ਬੂਚ ਨਾ ਦਈਏ।
ਹਾਂ, ਦੁਬਾਰਾ ਵਿਆਹ ਕਰਾ ਲਈਏ। ਹਾਂ, ਵੇਚ ਦੋ। ਮੈਂ ਤੁਹਾਨੂੰ ਪਤਾ ਤਾਂ ਹੈ ਮੈਨੂੰ ਕਿੰਨਾ ਕੁ ਸੋਨਾ ਪਸੰਦ ਆ।
ਹਾਂ
ਅੱਜ ਕੱਲ ਬਾਈ ਸੋਨਾ ਪੈਂਦਾ ਵੀ ਨਹੀਂ, ਡਰ ਵੀ ਲੱਗਦਾ ਏ ਬਾਹਰ ਜਾਣੇ ਨੂੰ। ਅੱਜ ਡਰ ਲੱਗਦਾ ਅੱਜ ਕੱਲ।
ਹਾਂ, ਸਹੀ ਗੱਲ ਆ। ਲੈ ਕੱਲ ਮੈਂ ਇੱਕ ਵੀਡੀਓ ਜੀ ਦੇਖਦਾ ਤਾਂ ਉਹ ਵਿਚਾਰੀ ਮਾਤਾ ਦੁਪਹਿਰ ਨੂੰ ਤੁਰੀ ਆਂਦੀ ਵਿਹੜੇ 'ਚ, ਗਲੀ 'ਚ ਹੈ, ਪਿੱਛੇ ਦੇ ਬੰਦਾ ਆਇਆ, ਦੇਖ ਲਾ ਕੰਨ ਐ ਪੱਟ ਕੇ ਹੀ ਲੈ ਗਿਆ।
ਹੂੰ। ਪੱਟ ਕੇ ਲੈ ਗਿਆ, ਘਰ ਵੀ ਨੀ ਬੰਦਾ ਸੇਫ ਹੈਗਾ।
ਹਾਂ
ਵੀਡੀਓ ਪਾਈ ਦੀ ਇੱਕ, ਪਤਾ ਨੀ ਕਿਆ ਬੈਲ ਬੁੱਲ ਮਾਰੀ, ਉਹ ਵਿਚਾਰੀ ਬੇਬੇ ਦੀ ਘਰੋਂ ਵੀ ਤਾਂ ਕੁੰਡਾ ਖੋਲਣ ਚਲ ਗਈ ਅੰਦਰ ਤੇ ਆ ਕੇ ਚੈਨ ਵੀ ਖੋਲ ਲਈ ਧੱਕੇ ਨਾਲੇ, ਨਾਲੇ ਲੋਹੇ ਉਹ ਖੋਲ ਲਈ।
ਹੂੰ ਹਾਂ ਸਹੀ।
ਕਹਿੰਦੇ ਕੂੜ ਸੋਇਨਾ ਕੂੜ ਰੂਪਾ।
ਹੂੰ ਹੂੰ ਹੂੰ
ਕੂੜ ਦਾ ਮਤਲਬ ਝੂਠ। ਹੁਣ ਤੁਸੀਂ ਸਮਝੋ ਵੀ ਝੂਠ ਹੈ ਤੁਹਾਡਾ ਸੋਨਾ ਹੈ, ਝੂਠ ਹੈ ਤੁਹਾਡਾ ਰੂਪ ਆ, ਸਭ ਕੁਝ ਝੂਠ ਹੈ, ਝੂਠ ਆ, ਬਸ ਇੱਕ ਨੂਰ ਸੱਚ।
ਹੂੰ ਹੂੰ। ਨੂਰੂ ਪੁੱਤ, ਰਮਨ ਸੁੱਖੀ, ਉਹ ਕੁੰਡਾ ਲਈ ਪੁੱਤ।
ਐਨ ਬੋਲੀ, ਐਨ ਬੋਲੀ ਦੇਖੀ,
ਇੱਧਰ ਬੁਲਾ ਪੁੱਤ।
ਰਮਨ, ਉਹ ਰਮਨ ਕਹਿਤਾ ਨੂਰ, ਉਹ ਨੂਰੂ, ਨੂਰੂ ਇੱਧਰ ਦੇਖ ਪੁੱਤ ਮੇਰੇ ਵੱਲ ਨੂੰ, ਇੱਧਰ ਇੱਧਰ ਹੁਣ ਬੁਲਾ, ਇੱਧਰ ਨੂੰ ਦੇਖ ਕੇ ਕਰ ਜਾਵੇ
ਐਨ ਮੈਂ ਕਿਹਾ ਐਨ ਟਾਈਮ ਪਰ ਬੋਲੀ। ਚਾਚੀ ਕਾ ਬੁਲਾ ਦੇ। ਅੱਛਾ, ਚਾਚੂ ਕੋਲ ਦੇਖ ਕੇ ਇਹ ਬੁਲਾ
ਚਾਚੂ ਨੇ ਉਹ ਤੇ ਚਾਚੂ ਨੇ ਮੂੰਹ ਕਰ।
ਮੇਰੇ ਵੱਲ ਨੂੰ ਮੂੰਹ ਕਰਕੇ।
ਉਹਨੂੰ ਦੇਖਿਓ।
ਇੱਕ ਸਾਡਾ ਛਲੇਡਾ ਖੜਾ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਨਹੀਂ ਫਿਰ ਨੂੰ ਦੇਖ ਲਓ।
ਉਹ ਚਲੇਡੀ, ਉਹ ਚਲੇਡੂ, ਉਹ
ਸਾਰੇ ਮਾਰ ਕੇ ਦੇਖਿਆ ਕੰਮ ਮਾਰ ਕੇ।
ਜਦੇ ਮੂੰਹ ਘੁਮਾ ਲੈਂਦਾ।
ਚਲੋ ਜੀ ਖੁੰਦੇ।
ਭਾਈ ਚੱਲ ਰਹੀ ਹੈ ਇੱਧਰ ਪੇਂਟ ਦਾ ਕੰਮ ਚੱਲ ਰਿਹਾ।
ਓਏ, ਐ ਨੀ ਕਹੀਦਾ ਹੁੰਦਾ।
ਪੇਟ ਦਾ ਕੰਮ ਨਹੀਂ ਹੈਗਾ ਓਏ।
ਕੋਈ ਨੀ, ਕੋਈ ਨੀ,
ਹਾਂ।
ਤੈਨੂੰ ਪੇਂਟ ਲਾਉਣੇ ਵਾਲੀ ਮਿਲਤਾ ਗਈ ਜੇ ਨਾ ਮਿਲਦੀ ਫਿਰ।
ਹੁਣ ਦੱਸੋ।
ਹਾਂ, ਫੇਰ ਦੱਸ।
ਲੋ ਪੰਗਾ
ਫੇਰ ਕਿਹਨੂੰ ਕਹਿਣਾ ਮੈਂ? ਫੇਰ ਕਿਸੇ ਨੂੰ ਤਾਂ ਕਹਿਣਾ ਵੀ ਚੁੱਪ ਕਰ।
ਉਹ ਮੈਂ ਨਹੀਂ, ਮੈਂ ਤਾਂ ਇਹ ਕੁਝ ਨਹੀਂ ਕਿਹਾ ਭਾਈ, ਮੈਂ ਤਾਂ ਐ ਕਿਹਾ ਵੀ ਪੇਂਟ ਦਾ, ਮੈਂ ਤਾਂ
ਸੌਖੀ ਮਿਲ ਗਈ।
ਹਾਂ, ਧੁੱਪਾਂ ਮਿਲਦੀ ਆ ਬਹੁਤ ਹਨਾ।
ਪੇਂਟ ਦਾ ਕੰਮ ਚੱਲ ਰਿਹਾ ਕਿਹਾ।
ਬਾਬਿਆਂ ਨੇ ਸੌਖਾ ਮਿਲਦਾ, ਕੋਈ ਨਾ।
ਹਾਂ
ਕਿਤੇ ਦੂਰ ਦੀ ਮਿਲਣੀ ਚਾਹੀਦੀ ਸੀ, ਫੇਰ ਪਤਾ ਲੱਗਣਾ ਤਾਂ ਘੁੰਮਣ ਘੇਰੀਆਂ ਦਾ।
ਹਾਂ, ਛੇਤੀ ਮਿਲ ਗਈ।
ਇਹਦਾ ਉਹ ਕਰ
ਹਾਂ, ਛੇਤੀ ਵੀ ਮਿਲ ਗਈ ਇੱਕ।
ਅੱਛਾ, ਕੋਈ ਗੱਲ ਨਹੀਂ,
ਲੈ ਇਹਨੂੰ ਹੱਥ ਪਾਵਾਂ ਜੇ ਟਿਕਦਾ ਹੈ।
ਪੈ ਜਾ ਭਾਈ ਇੱਥੇ ਲੱਡੂ ਜੇ।
ਉਹ ਟਿੱਕਾ ਮੰਮੀ ਦੇ ਪੈਰ ਥੱਲੇ।
ਉਹ ਆਹ ਚੱਕ ਦੋ,
ਕਾਹਤੇ ਰੋਂਦੀ ਹੈ ਇਹ? ਮਹਾਰਾਜਾ ਰਾਣੀ ਦਾ।
ਇਹਨੂੰ ਨੀਂਦ ਆਉਂਦੀ ਮੈਨੂੰ ਲੱਗਦਾ।
ਮੈਂ ਚੱਕਾ ਬੀਨੂ, ਮੈਂ ਚੱਕਾ।
ਲੈ ਭਾਈ, ਇਹਨਾਂ ਦਾ ਨਹੀਂ ਆਹੀ ਕੰਮ ਮੁੱਕਣਾ। ਹਾਂ, ਇੱਕ ਉੱਧਰ ਲੱਗੀ ਵੀ, ਇੱਕ ਇੱਧਰ ਲੱਗੀ ਵੀ।
ਕਿਉਂ ਕੰਮ ਮੁੱਕਣੇ ਵਾਲਾ ਇਹ ਕੁੱਪਣੇ ਮੁੱਕਣੇ ਵਾਲਾ ਕੰਮ ਨਹੀਂ ਹੈਗਾ ਇਹ।
ਹਾਂ ਮਾਤਾ ਦੱਸ।
ਇਹ ਲਾਉਣੇ ਵਾਲੀ ਉਮਰ ਆ ਜੇ।
ਹਾਂ
ਹਾਂ, ਮੁੱਕੂਗਾ ਹੌਲੀ ਹੌਲੀ ਮੁੱਕਦਾ ਹੁੰਦਾ ਇਹ, ਤਾਂ ਹੀ ਕਹਿੰਦੇ ਆ
ਜੇ 2000 ਪਾ ਲਿਆ ਸਮਝਾਓ ਮਾੜਾ ਵੀ ਘਰੇ ਟਾਈਮ ਲਾਈ।
ਹਾਂ,
ਤੀਵੀਆਂ ਹੌਲੀ ਹੌਲੀ ਤਿਆਰ ਹੁੰਦੀਆਂ ਇਹ।
ਅੱਛਾ,
ਇੱਕੋ ਲੱਤ ਨਹੀਂ ਆਦਮੀ ਨੂੰ ਨਹੀਂ ਪੱਗ ਬੰਨੀ ਚੱਲ ਹੋ ਗਿਆ ਤਿਆਰ।
ਉਹ ਮੈਂ ਠੀਕ ਆ, ਇੱਕਣਾ ਹੀ ਚਾਹੀਦਾ ਮੰਮੀ ਕੰਮ।
ਹਾਂ, ਇੱਕਾ ਨਹੀਂ ਚਾਹੀਦਾ ਇਹਨਾਂ ਦਾ ਤਿਆਰ ਆਪਣਾ ਲਾਉਣਾ ਹੀ ਆ ਸਾਰਾ ਕੁਝ, ਜਿਹੜਾ ਲਾਉਣੇ ਨੂੰ ਦਿੱਤਾ ਵਾ ਖਰੀਦ ਕੇ ਤਾਂ ਲਾਉਣਾ ਹੀ ਲਾਉਣੇ ਵਾਸਤੇ ਹੀ ਦਿੱਤਾ, ਲਾਉਣਾ ਨਹੀਂ।
ਹਾਂ ਹਾਂ, ਇਹ ਮਤਲਬ ਆਪੇ ਪੈਰ ਕੁਹਾੜਾ ਮਾਰ ਹੋ ਜਾਂਦਾ ਜਿਹੜਾ ਖਰੀਦ ਕੇ ਦੇਣਾ ਹਨਾ।
ਹਾਂ, ਕਹਿੰਦੇ ਜਿਹਨੇ ਨਹੀਂ ਲੱਡੂ ਨਹੀਂ ਖਾਧਾ ਉਹ ਵੀ ਪਛਤਾਉਂਦਾ, ਜਿਹਨੇ ਖਾ ਲਿਆ ਉਹ ਵੀ ਪਛਤਾਉਂਦਾ।
ਉਹ ਵੀ ਪਸੰਦ ਆ, ਸਹੀ ਗੱਲ ਆ ਭਾਈ, ਔਖਾ।
ਫੇ ਹੁਣ ਉਹ ਤਾਂ ਲਾਉਣਾ ਹੀ ਭਾਈ, ਸਮਾਨ ਤਾਂ ਲਾਉਣਾ ਹੀ ਜਿਹੜਾ ਇੰਨੇ ਪੈਸੇ ਲਾਏ ਵੇ ਆ, ਵਿਆਹ ਕੇ ਲਿਆਂਦੀ ਹੈ, ਖਰਚਾ ਕਰਿਆ ਈ ਹੈ
ਹਾਂ ਆਹੋ
ਉਹ ਤੁਸੀਂ ਏਦਾਂ ਪੂਰਾ ਕਰਨਾ।
ਹਾਂ, ਨਹੀਂ ਹੁਣ ਉਹ ਮੁਕਾਉਣਾ ਨਹੀਂ ਹੈਗਾ ਉਹ
ਆਹੋ, ਨਾ ਉਹ ਠੀਕ ਆ,
ਮੰਗਣੇ
ਜਿਹੜਾ ਸਰਕਾਰ ਦਾ।
ਮੈਂ ਉਦਾਂ ਹੀ
ਨੂੰ ਲੈਦਾ ਆਉਂਦਾ ਹੈ, ਸੁਣੋ, ਜੇ ਰੋਕਾ ਵੀ ਕਰਦਾ ਬੰਦਾ ਉਹਨੂੰ ਵੀ ਲੈਦਾ ਪਾਉਂਦਾ, ਮੰਗਣੇ ਨੂੰ ਵੀ ਲੈਦਾ ਆਉਂਦਾ, ਵਿਆਹ ਨੂੰ ਵੀ ਲੈਦਾ ਆਉਂਦਾ।
ਹਾਂ, ਹੋਰ ਫਿਰ ਜਦ ਬੋਈਆ ਉਹ ਕਰਨਾ ਉਹ ਦੰਦੇ ਆ ਮਿੱਠੀ ਗੁੱਥੜੀ ਨਾ, ਉਹ ਦੰਦੇ ਕਿਆ ਕਹਿੰਦੇ ਉਹਨੂੰ,
ਆ ਟੋਕਰੀ ਜੀ।
ਸ਼ਿੰਗਾਰ ਤੁਸੀਂ ਕਿਆ ਕਹਿੰਦੇ?
ਆਹ ਚਿੱਠੀ ਜਦ ਵੀ ਜਾਂਦਾ
ਹਾਂ
ਅੱਛਾ,
ਦੱਸੋ ਹੁਣ।
ਉਹ ਇੰਨੇ ਇੰਨੀ ਜ਼ਿਆਦਾ ਸਮਾਨ ਦਿੱਤਾ ਵਾ।
ਮਤਲਬ ਮੈਂ ਉਹੀ ਗੱਲ ਕਹਿ ਕੇ ਹਟਿਆ, ਮਤਲਬ ਅਸੀਂ ਪੈਰ ਕੁਹਾੜਾ ਆਪੇ ਮਾਰ ਲੈਂਦੇ ਆ।
ਹਾਂ
ਇਹ ਪੈਰ ਵਾਲਾ ਵੀ ਕਰਮ ਵਾਲੇ ਦੀ ਵੱਜਦਾ
ਹਾਂ,
ਆਹੋ ਚੱਲ ਇਹ ਵੀ ਗੱਲ ਠੀਕ ਆ।
ਬਾਜੇ ਤਰਸਦੇ ਆ ਬਾਈ ਦੁਨੀਆ ਆ। ਅਗਲਾ ਕਹਿੰਦਾ ਸਾਡਾ ਰਿਸ਼ਤਾ ਕਰਾਓ, ਸਾਡਾ ਰਿਸ਼ਤਾ ਕਰਾਓ।
ਸੌਖੀਆਂ ਮਿਲ ਗਈਆਂ ਮੰਮੀ, ਸੌਖੀਆਂ ਮਿਲ ਗਈਆਂ ਤਾਂ ਕਦਰ ਨਹੀਂ ਹੈ।
ਹੋਰ ਕੀ, ਰੱਬ ਦਾ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ ਭਾਈ, ਮੇਰੀ ਟੈਨਸ਼ਨ ਫ੍ਰੀ ਹੋ ਗਈ ਮੈਂ ਹੁਣ, ਦੋਹੇ ਵਿਆਹ ਹੋ ਗਏ ਭਾਈ, ਟੈਨਸ਼ਨ ਨਹੀਂ।
ਲੈ ਸੌਖੀਆਂ। ਹਾਂ ਇਹ ਤਾਂ
ਹਲੇ ਨਹੀਂ ਟੈਨਸ਼ਨ ਫਰੀ ਹੋਈ ਤੂੰ, ਹਲੇ ਤਾਂ ਉਲਝਣੇ ਆ ਕਹਾਣੀ ਮੰਮੀ ਤੇਰੀ।
ਨਹੀਂ ਚੱਲ ਕੋਈ ਨਾ, ਉਹ ਤਾਂ ਮਾੜੀ ਮੋਟੀ
ਮੰਮੀ ਕਹਿੰਦੀ ਮਾੜੀ ਮੋਟੀ।
ਮੰਮੀ ਕਹਿੰਦੀ ਟੈਨਸ਼ਨ ਫਰੀ, ਮੰਮੀ ਤੇਰੇ ਮੂੰਹੋਂ ਗੱਲ ਜੱਚਦੀ ਨਹੀਂ।
ਨਹੀਂ ਨਹੀਂ, ਉਹ ਕਰਮਾਂ ਵਾਲੇ ਨੂੰ ਮਿਲਦੀਆਂ, ਉਹ ਵੀ ਕੋਈ ਗੱਲ ਨਹੀਂ, ਉਹ
ਹਾਂ
ਵੀ ਮੈਂ ਤੇ ਕਹਿੰਦੇ ਹੁੰਦੇ ਵੀ ਬਹੂ ਆ ਗਈਆਂ ਦੋਨੇ।
ਟੈਨਸ਼ਨ ਨਹੀਂ ਹੈਗੀ, ਉਹ ਤਾਂ ਖੁਸ਼ੀ ਹੈ, ਖੁਸ਼ੀ ਹੈ ਉਹ ਤਾਂ
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਅੱਜ ਨਿਆਣੇ ਦੀ ਗੱਲ ਕਰਦੇ ਆ, ਤੂੰ ਟੈਨਸ਼ਨ ਫਰੀ
ਵੀ ਮਹਾਰਾਜ ਨੇ ਜੀ ਦੇਣਾ ਭਾਈ, ਅਸੀਂ ਖੁਸ਼ੀ ਨਾਲ ਚਾਅ ਨਾਲ ਪਾਲਣੇ ਆ।
ਮੈਂ ਆਪੇ ਲਾਇਆ
ਹਾਂ
ਹਾਂ,
ਟੈਲੈਂਟ ਟੈਲੈਂਟ।
ਟੈਲੈਂਟ।
ਮਹਾਰਾਜ ਨੇ ਭਾਈ
ਠੀਕ ਆ ਠੀਕ ਆ ਠੀਕ।
ਕਹਿੰਦੇ ਕਹਿੰਦੇ ਉਹਨੇ ਬੂਟਾ ਲਾਇਆ।
ਅੱਜ ਅਸੀਂ ਸੂਟ
ਹਾਂ,
ਉਹ ਕਿੱਥੇ ਗਿਆ?
ਅੱਜ ਅਸੀਂ ਸੂਟ ਪਾਏ ਆ।
ਬਾਦਸ਼ਾਹ ਦੁੱਧ ਨਹੀਂ ਪੀਣਾ
ਅੱਜ ਸੂਟ ਪਾ ਕੇ ਜਾਣਾ ਹੈ? ਅੱਛਾ, ਅੱਜ ਘੱਗਰੇ ਨਹੀਂ ਪਾਉਣੇ?
ਅੱਜ ਸੁੱਕਾ ਗਈ।
ਅੱਜ ਘੱਗਰੇ ਫਿਰ ਇੱਧਰ ਦੀਦੀ ਕੋਲ ਪਾ ਕੇ ਜਾਵਾਂਗੇ।
ਅੱਛਾ
ਹਾਂ ਵੈਸੇ
ਤੇ ਫਿਰ ਕੁਛ ਖੋਤਾ
ਬਸ ਦੀਦੀ ਹੋ ਜਾ ਤੂੰ ਵੀ ਰੈਡੀ, ਤੇਰੇ ਕੋਲ ਵੀ ਆ ਗਏ ਅਸੀਂ ਇੱਕ ਦੋ ਦਿਨ ਚ।
ਮੈਂ ਕੁਛ ਹਾਂ
ਆ ਜਾ ਬਸ ਕੱਲ ਨੂੰ ਆ ਜਾਣਾ।
ਤੂੰ ਮਾੜੀ ਜੀ ਠੀਕ ਹੋ ਜਾ।
ਤੂੰ ਠੀਕ ਹੋ ਜਾ ਭਾਈ, ਠੀਕ ਹੋ ਜਾ, ਦੱਸਦੀ ਸਾਨੂੰ ਦਵਾਈ ਲੈ ਲੈ ਪਹਿਲਾਂ।
ਉਰੇ ਲਾਣੇ ਵਾਲਾ ਬਰਸ਼।
ਅੱਜ ਸਾਡਾ ਪੂਰਾ ਪਲਾਨ ਤਾਂ ਵੀ ਤੇਰੇ ਕੋਲ ਜਾਣਾ ਵਾ ਅਸੀਂ।
ਤੁਹਾਡੇ ਕੋਲੇ ਆਉਣਾ ਤਾਂ
ਹੋਰ
ਫੇਰ ਹੁਣ ਭਾਈ ਭੈਣ ਸਾਡੀ ਹੋ ਗਈ ਰਾਤ ਬਿਮਾਰ, ਫੇਰ ਤਾਂ ਕਰਕੇ ਭੈਣ ਨੂੰ ਉਰੇ ਆਉਣਾ ਪੈ ਗਿਆ।
ਥੱਲੇ ਵਾਲੇ।
ਹੁਣ ਕੋਈ ਗੱਲ ਨਹੀਂ, ਅੱਜ ਬੜੀ ਨੂੰ ਦੇ ਆਉਂਦੇ ਆ
ਹਾਂ,
ਆਓ ਅੱਜ ਉੱਧਰ ਦੇ ਆਓ
ਤੇ ਕੱਲ,
ਹੋਰ
ਤੁਸੀਂ, ਫਿਰ ਆ ਜਾਓ ਮੇਰੇ ਕੋਲ ਜਲਦੀ।
ਹਾਂ ਕੱਲ ਪਰਸੋਂ ਨੂੰ। ਚੱਲ ਛੋਟੀ ਦਾ ਨੰਬਰ ਉਹ ਵੀ ਬਾਅਦ ਚੋਂ ਹੀ ਚਾਹੀਦਾ ਸਾਰਿਆਂ ਦੇ।
ਹਾਂ,
ਮੈਂ ਗਾਂਧੀ ਤਾਂ ਪਹਿਲਾਂ ਲੱਗ ਗਿਆ, ਜਾਣਾ ਤਾਂ ਸੀ ਬੜੀ ਦਾ ਪਹਿਲਾਂ ਤਾਂ।
ਹਾਂ ਨਹੀਂ, ਬੜੀ ਕੋ ਪਹਿਲਾਂ ਅਸੀਂ ਤਾਂ ਫੋਨ ਭਾਈ ਬੜੀ ਨੂੰ ਕਰਿਆ ਤਾ।
ਉਹ ਕਹਿੰਦੀ ਮੈਨੂੰ ਜ਼ਰੂਰੀ ਕੰਮ ਹੈ, ਕਿਤੇ ਜਾਣਾ। ਉਹੀ ਕਹਿੰਦੇ ਵੀ ਪਹਿਲਾਂ ਉਹਦੇ ਕੋਲ ਜਾਣਾ।
ਉਹ ਨਾਨਕ ਚੱਕ ਕਰਕੇ ਹੋ ਗਏ ਜੀ, ਇਤਨੀ ਸਮਾਨ ਲੈਣ
ਹਾਂ, ਬੜੀ
ਉਹ ਨਾਨਕ ਚੱਕ ਉਹਨਾਂ ਨੂੰ ਵਿਆਹ ਆ
ਵਿਆਹ ਹੈ ਨਾ ਉਹਨਾਂ ਨੂੰ।
ਦੀਦੀ ਦੀ, ਹਾਂ ਤਾਂ ਕਰਕੇ।
ਗਿਆ ਨਾ ਉਹਦੀ ਦੋਤੀ ਦਾ, ਫਿਰ ਉਹਨਾਂ ਨੂੰ ਸਮਾਨ ਕੱਪੜੇ ਕੁੱਪੜੇ ਲੈਣ ਜਾਣਾ ਤਾਂ ਕਰਕੇ ਅਸੀਂ ਕਿਹਾ ਵੀ ਜਦ ਤਿਆਰ ਹੋਏ ਵੀ ਆ, ਚੱਲ ਭਾਈ ਹੁਣ ਦੂਗਾ ਵੀ ਨਹੀਂ ਕੋਈ ਆਇਆ ਆ ਨਹੀਂ ਪਿੰਦਾ ਪੁੱਤ।
ਹਾਂ ਇਹ ਤਾਂ ਹੈ।
ਮੇਰੇ ਬਿੰਦੀਆਂ ਦੇ ਪੱਤੇ ਖਤਮ ਹੋ ਗਏ, ਮੈਨੂੰ ਪੈਸੇ ਦੇ ਦਿਓ, ਮੈਂ ਲੈ ਕੇ ਆਉਣੇ ਹੋਰ।
ਲੈ ਪੱਤੇ ਤਾਂ ਤੁਸੀਂ ਨੂਰ ਕੋ ਫੜਾਈ ਰੱਖਦੀਆਂ, ਖਤਮ ਤਾਂ ਆਪੇ
ਹੋਰ
ਉਹ ਹੋਰ ਪੱਤੇ ਆ, ਉਹ ਹੋਰ ਚੀਜ਼ਾਂ ਏ,
ਹੋਣੇ, ਉਹ ਹੱਥਾਂ ਪਰੇ ਲਾਉਂਦੀ ਫਿਰੀ ਜਾਂਦੀ।
ਇਹ ਹੋਰ ਆ
ਆਹ ਹੋਰ ਹੈ।
ਐਨੀਆਂ ਤਾਂ ਪਈਆਂ 15-20।
ਮੁੱਖ
ਸੂਟ ਖਤਮ ਹੋ ਗਈਆਂ, ਇਹ ਸੂਟਾਂ ਨਾਲ ਮਿਲਦੀਆਂ ਨਹੀਂ ਹੈਗੀਆਂ।
ਬੱਲੇ ਬੱਲੇ, ਇਹਨਾਂ ਨੂੰ ਬਿੰਦੀ ਵੀ ਮੈਚਿੰਗ ਵਾਲੀ ਉਹ ਚਾਹੀਦੀ ਦੱਸ।
ਫਿਰ ਆਹੋ
ਔਖਾ ਹੀ ਆ ਬਾਈ ਕੰਮ।
ਮੈਚ ਗਾਣੀ ਲੱਗਦੀ ਹੁੰਦੀ ਹੈ।
ਬਸ ਇਹਨਾਂ ਨੂੰ ਕਿਆ ਪਤਾ।
ਆ ਦੇਖੇ ਇੱਧਰ, ਇੱਧਰ ਦੇਖ, ਆ ਦੇਖ ਇਹਨੂੰ।
ਓਏ ਇਹ ਖੜ ਜਾ, ਹੁਣ ਦੇਖੀ ਇਹਨੂੰ ਨਾਮ ਦੀ ਬਹੁਤ ਪਛਾਣ ਹੋ ਗਈ ਜੀ।
ਓਏ ਚਾਚੂ ਪਾਉਂਦਾ।
ਹੁਣ ਦੇਖਿਓ ਮਨਕੀਰਤ।
ਚਲੋ ਬਾਈ, I am the ready.
ਦੇਖੋ ਜੀ, ਇਹਨੂੰ ਨਾਮ ਦੀ ਇੰਨੀ ਪਛਾਣ ਆ ਨਾ, ਜੇ ਉੱਧਰ ਤੇ ਕੋਈ ਹਾਕ ਮਾਰ ਦੇਵੇ ਨਾ ਜਦੇ ਉੱਧਰ ਨੂੰ।
ਓ ਮਨਕੀਰਤ, ਮਨਕੀਰਤ।
Mankirat ਓਏ ਗੋਆ ਤੇਰੀ
ਹੁਣ ਦੇਖੀ, ਖੜ ਜਾ, ਹੁਣ ਦੇਖੀ, ਉਹ ਦੇ ਲੈ, ਹੁਣ ਦੇਖੀ, ਹੁਣ ਮਨਕੀਰਤ ਦੀਦੀ ਇੱਕ ਮਿੰਟ ਚੁੱਪ ਰਹੀ। ਮਨਕੀਰਤ, ਓ ਮਨਕੀਰਤ,
ਉੱਧਰ ਆ ਦੇਖਦਾ ਜਿੱਧਰ ਹਾਕ ਪੈਂਦੀ ਹੈ।
ਇਹਨੂੰ ਡੱਡੂ ਇਹਨੂੰ ਸਾਡੇ ਨੂੰ ਨਾਮ ਦੀ ਇੰਨੀ ਪਛਾਣ ਹੋ ਗਈ, ਦੇਖ ਲਓ।
ਤੁਸੀਂ ਮੇਰੇ ਉਹ ਪਾਓ ਪਰਾਂਦੀ।
ਬਹੁਤ ਨਾਮ ਨਿਸ਼ਾਨ ਹੈ ਇਹਦਾ ਭਾਈ।
ਹਾਂ ਚੱਲ ਭਾਈ, ਹੁਣ ਪਰਾਂਦਾ ਪਰੂੰਦਾ ਬੰਨ ਲਿਆ, ਚੱਲੀਏ ਫਿਰ ਹੁਣ ਖਿੱਚੀਏ ਤੇ
ਮੈਨੂੰ
ਬੰਦ ਲਿਆ। ਹਾਂ ਹਾਂ ਚਲੋ
ਮੈਂ ਰਹਿ ਗਈ ਇਹਦੇ ਕੋਲ।
ਆ ਜਾ ਉਹਦਾ ਬੰਨਣਾ।
ਦੀਦੀ, ਬਸ ਦੀਦੀ ਦੇ ਬਸ ਉਹੀ ਰਹਿੰਦੀ ਹੈ ਬਸ।
ਪਰਾਂਦੀ ਓ ਰਹਿੰਦੀ ਬਸ।
ਹਾਂ, ਹੋਰ ਸਾਰਾ ਕੁਝ ਕਰ ਲਿਆ।
ਚੱਲ
ਵੈਸੇ ਅੱਜ ਤਾਂ ਪਰਾਂਦੇ ਦੀ ਲੋੜ ਵੀ ਹੈ ਨਹੀਂ ਦੀ ਵੈਸੇ,
ਭਾਈ ਕੋਲ ਹੈ ਨਹੀਂ ਇੱਥੇ, ਉਹਦੇ ਪਿਆ
ਕਿਉਂ
ਅੱਜ ਕਿਹੜਾ ਘੱਗਰੇ ਪਾਏ
ਮੈਂ ਘੱਗਰੇ ਦੇ
ਸੂਟਾਂ ਨਾਲ ਕਹਿੰਦਾ ਨੀ।
ਉਹ ਫਿਰ ਅੱਜ ਟਾਈਮ ਦੀ ਥੋੜੀ ਸ਼ਾਰਟ ਆ ਨਾ, ਮੈਂ ਜਾਣਾ ਤਾਂ ਕਿਤੇ ਤਾਂ ਕਰਕੇ
ਬਸ ਪੈ ਗਿਆ, ਮੰਮੀ ਨੇ 2 ਮਿੰਟ ਚ ਪਾ ਦੇਣਾ।
ਪੈ ਤਾਂ ਗਿਆ, ਮੈਂ ਤਾਂ ਰੈਡੀ ਬੈਠੀ ਆ।
ਆ। ਤੂੰ ਤਾਂ ਸਾਰਿਆਂ ਦੇ ਪਹਿਲਾਂ ਰੈਡੀ ਹੋ ਜਾਂਦੀ।
ਹੋਰ ਕੀ।
ਛੜੇ ਛਾਣ ਦਾ ਕਿਆ ਫਿਰ, ਇਹ ਤਾਂ ਹਜੇ ਕੋਈ ਨਾ ਟਾਈਮ ਆਊਗਾ।
ਲੈ ਛੇੜਾ ਛਾੜ ਦਾ ਕਹਿੰਦੇ, ਛੇੜੇ ਛਾੜ ਦਾ ਕਿਆ ਹੈ ਨਾ।
ਹਾਂ, ਮਤਲਬ ਮੀਨਸ ਵੀ ਨਿਆਣਾ ਨਹੀਂ ਹੈਗਾ ਛੋਟਾ।
ਮਤਲਬ ਵੀ ਨਿਆਣਾ ਗੋਦੀ 'ਚ ਨਹੀਂ ਹੈਗਾ।
ਇਹ ਨਿਆਣਾ ਨਹੀਂ ਹੈ, ਕਹਿਣ ਦਾ ਮਤਲਬ ਆਏ ਹੈ।
ਹਾਂ, ਜਦ ਨੂਰ ਰੋਣ ਲੱਗ ਗਏ ਤਾਂ ਦੀਦੀ ਰਹਿ ਗਏ।
ਅੱਛਾ ਅੱਛਾ ਅੱਛਾ।
ਕੋਈ ਨਾ, ਆਊਗਾ ਟਾਈਮ ਆਊਗਾ, ਰੱਬ ਤੇਰੀ ਭਲੀ ਕਰੂਗਾ, ਆਊਗਾ ਟਾਈਮ।
ਪਰ ਆਪਾਂ ਨੇ ਸਿੱਧਾ ਸੋਚਣਾ ਵੀ ਆਪਾਂ ਨੂੰ ਤੰਗ ਨਹੀਂ ਕਰਨਾ, ਆਪਾਂ ਨੇ ਪਹਿਲਾਂ ਪੁੱਠਾ ਨਹੀਂ ਸੋਚਣਾ। ਮੈਂ ਪਹਿਲੇ ਪੁੱਠਾ ਸੋਚਣ ਲੱਗਦੀ ਆ।
ਮੈਂ ਵੀ ਆਹੀ ਸੋਚਿਆ ਸੀਗਾ।
ਉਹ ਕੋਈ ਨਿਆਣਾ ਨਹੀਂ, ਉਹ ਕੋਈ ਨਿਆਣਾ ਨਹੀਂ ਜਿਹੜਾ ਪਹਿਲਾਂ ਪਹਿਲਾਂ ਤੰਗ ਨਾ ਕਰੇ, ਸਾਰੇ ਹੀ
ਕੋਈ ਨਾ,
ਹਾਂ,
ਕਰਦੇ ਆ।
ਰੱਜੀ ਦੀਦੀ ਹੈਗੀ ਆ, ਸੰਦੀਪ ਮਾਸੀ ਹੈਗੀ ਆ, ਮੰਮੀ ਹੈਗੀ ਆ, ਇੰਨੀ ਟੈਨਸ਼ਨ ਨਹੀਂ ਨਾ ਲੈਣੀ।
ਕਈ ਵਾਰ ਐਟ ਏ ਟਾਈਮ ਤੇ ਕੋਈ ਵੀ ਨਹੀਂ ਹੁੰਦਾ ਕੋਲ।
ਲੈ
ਲੈ ਉਈਆਂ ਨਹੀਂ ਹੁੰਦਾ ਹੱਦ।
ਫੇਰ ਪੁੱਠਾ ਸੋਚਣਾ, ਸਿੱਧਾ ਨਹੀਂ ਸੋਚਦੀ।
ਸਭ ਕੁਝ ਹੋ ਜਾਂਦਾ, ਸਭ ਕੁਝ।
ਹਾਂ,
ਸਭ ਹੋ ਤਾਂ ਜਾਂਦਾ, ਪਰ ਵੈਸੇ ਗੱਲ ਕਰਦੀ ਆ, ਜਿਹੜਾ ਸਾਹਮਣਾ ਤਾਂ ਸਾਹਮਣਾ ਹੀ ਆ।
ਆ ਦੋਹੇ ਜਣੇ ਉਹ ਦੀਦੀ ਉਹ ਕੌਣ ਬੜੀ ਨੇ ਸਭ ਵੀ ਆਪੇ ਜਿਹੜੀ ਉਹ ਥੱਲੇ ਬੈਠੀ ਆ।
ਉਹ ਭਾਈ ਚਪੇੜ ਮਾਰ ਕੇ ਵੀ ਰਿਵਾਜ ਆ ਕਰੇ ਜਾਂਦੀ।
ਹੋਰ
ਮੰਮੀ।
ਆਹੀ ਢੰਗ ਆ ਜੀ ਬਸ, ਆਹ ਢੰਗ ਆ ਇਹਨੂੰ ਚੁੱਪ ਕਰਕੇ ਬਿਠਾਉਣ ਦਾ।
ਬਸ ਆਹ ਜਾੜੀ ਨੀਵੀਂ ਨਾ ਕਰੇ।
ਦੇ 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 ਦੇ। ਦੇਖਿਓ ਇੱਧਰ, ਇੱਧਰ ਦੇਖਿਓ।
ਹਿੱਲਣਾ ਹੁਣ, ਹਿੱਲਣਾ ਮਾੜੀ ਜੀ।
ਹੈਂ ਭਾਈ, ਲੱਗਿਆ ਪਰਾਂਦਾ ਪੈਣ।
ਜ਼ਿਆਦਾ ਹਿੱਲਣਾ, ਮੜੀ ਜੀ ਨਹੀਂ ਹਿੱਲਣਾ। ਮੰਮੀ ਕਹਿੰਦੇ ਮੜੀ ਜੀ ਹਿੱਲਣਾ ਹੁਣ।
ਮਾੜੀ।
ਹਾਂ।
ਮੰਮਾ ਤਾਂ ਸਾਡੀ ਲੱਗੀ ਭਾਈ ਪਰਾਂਦਾ ਪਾਉਣ।
ਚਲੋ ਫਿਰ ਹੁਣ ਤੁਸੀਂ
ਮੈਂ ਤਾਂ ਤਿਆਰ ਆ, ਮੈਂ ਤਾਂ ਲੋਅਰ ਤੇ ਚੱਲ ਜਾਣਾ, ਕੋਈ ਚੱਕਰ ਨਹੀਂ ਹੈਗਾ।
ਬੰਦਾ ਨਾ ਬਸ।
ਹੋਰ ਕਿਆ।
ਠੀਕ ਆ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਆ। ਰੱਜੀ ਦੀਦੀ ਕੋਲ ਜਾਣਾ, ਜਦੇ ਕੁੜਤਾ ਪਜਾਮਾ ਪਾਉਂਗੀ ਚਿੱਟਾ। ਬਾਬਾ ਜੀ ਸੁੱਖ ਰੱਖੇ। ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ ਫਿਰ।
ਇਹ ਤਾਂ ਪਾਣਾ ਹੀ ਪਜਾਮਾ ਚਿੱਟਾ ਕੁੱਤਾ।
ਹੋਰ ਕਿਆ, ਪਾਉਂਦੀ ਨਹੀਂ ਤੈਨੂੰ ਪਜਾਮਾ। ਮੇਰੀ ਮੰਮੀ ਨੇ ਬਾਲੀਆਂ ਕਰਾਈਆਂ, ਦੇਖ ਲਓ ਕਿੰਨੀਆਂ ਸੋਹਣੀਆਂ।
ਵਾਹ ਵੀ ਵਾਹ, ਟੌਰ ਆ ਮਾਤਾ ਦੀ।
ਹਾਂ।
ਹੈਂ?
ਇਹ ਪਰਸੋਂ ਕਰਵਾ ਕੇ ਲੈ ਕੇ ਆਏ ਸੀ।
ਭਾਈ ਲੋਟ।
ਆਪਾਂ ਚਲੇ ਗਏ ਸੀਗੇ ਤਾਂ ਮੰਮੀ ਨੇ ਕਰਵਾ ਲਈਆਂ ਸੀਗੀਆਂ। ਚਲੋ ਫਿਰ ਠੀਕ ਆ, ਅਗਲੇ ਵਲੌਗ 'ਚ ਮਿਲਦੇ ਆ। Thank you so much. Okay, ਫਿਰ ਬਾਏ ਬਾਏ।
ਜਾ।